ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰ? ਕਬੂਤਰ ਸੈੱਟ ਆ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਬਾਬਾ, ਕਰਤੀ ਆ ਵਲੌਗ ਦੀ ਸਟਾਰਟਿੰਗ ਤੇ ਪਹਿਲਾਂ ਤਾਂ ਚਾਹ ਪੀਏ ਬਈ, ਠੀਕ ਹੈ। ਸਹੀ ਸਹੀ ਸਟਾਰਟਿੰਗ ਕਰਿਆ ਕਰਕੇ ਦਿਨ ਦੀ ਆਪਾਂ। ਚਲੋ ਜੀ, ਉਠੀਏ, ਠੀਕ ਹੈ। ਦੇਖੋ ਚੱਪਲਾਂ ਦਾ ਕੀ ਹਾਲ ਹੋਇਆ ਪਿਆ। ਗਰੀਬੀ ਹੀ ਮੇ ਬਾਬਾ, ਗਰੀਬੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਲੈ ਕੇ ਬਾਬੇ ਦਾ ਨਾਂ ਖੋਲੀਏ ਖੁੱਡੇ। ਲਓ ਮੇਰੇ ਵੀਰੋ, ਉਡਾਈਏ ਕਬੂਤਰ ਬਈ। ਪਹਿਲੇ ਨੰਬਰ ਤੇ ਟੂਸੇ ਡੰਡੇ ਵਾਲੀ ਬਈ, ਠੀਕ ਹੈ। ਜਮਾਂ ਵਿਹਲੀ ਸੀ ਕਬੂਤਰੀ, ਇੱਕ ਵੀ ਦਾਣਾ ਹੈ ਨਹੀਂ ਅੰਦਰ। ਦੂਜੇ ਨੰਬਰ ਤੇ ਆ ਬਈ ਘੰਡ ਕਾਂਤ ਵਾਲੀ, ਠੀਕ ਹੈ, ਹਰਾ ਘੰਡ, ਗੁਲਾਬੀ ਕਾਂਤ। ਮੰਨ ਕੇ ਚਲੋ ਅੱਜ ਦਾਣੇ ਨਹੀਂ ਸੀ ਕਬੂਤਰਾਂ ਅੰਦਰ, ਹਨਾ ਵੀ 2-2, 4-4 ml ਪਾਣੀ ਸੀਗਾ। ਚੱਕਰ ਕੇ ਵੀ ਪਾਣੀ ਚੱਕਣਾ ਭੁੱਲ ਗਿਆ ਬਈ ਰਾਤ, ਹਨਾ, ਥੱਕਿਆ ਹੁੰਨਾ ਯਾਰ ਵੀ ਨਹੀਂ ਪਤਾ ਲੱਗਦਾ। ਚਲੋ ਹਨਾ, ਕੋਈ ਵੱਡੀ ਗੱਲ ਨਹੀਂ। ਆ ਦੇਖੋ, ਇੰਨਾ ਇੰਨਾ ਥੋੜਾ ਥੋੜਾ 2-2, 4-4 ਤੇ 2-2, 4-4 ml ਪਾਣੀ ਸੀਗਾ, ਉਹ ਆਪਾਂ ਕੱਢਤਾ, ਕੋਈ ਚੱਕਰ ਨਹੀਂ। ਕੱਢ ਕੇ 5-10 ਮਿੰਟ ਰੈਸਟ ਦਵਾ ਕੇ ਜਮਾਂ ਸਾਫ਼ ਕਰਕੇ ਪੇਟਾ ਫੇਰ ਉਡਾਵਾਂਗੇ, ਉਡਾਏ ਆ ਕਬੂਤਰ ਬਈ। ਹਾਂਜੀ ਬਾਬਿਓ, ਤੇ ਆ ਗੁਲਾਬੀ ਟੂਸੇ ਟੌਰੀ ਵਾਲੇ ਦਾ ਬਈ ਅੱਜ ਤੀਜਾ ਪਾਣੀ ਹੈਗਾ ਤੇ ਇਹਨੂੰ 20 ਕੁ ml ਪਾਣੀ ਦੇ ਕੇ ਛੱਡਾਂਗੇ। ਲਓ ਬਾਬਿਓ, ਤੇ ਇੱਕ ਆਪਣੀ ਭੂਤ ਵੀ ਅੱਜ ਵਿਹਲੀ ਹੈਗੀ ਹੈ ਨਾ, ਵੈਸੇ ਤਾਂ ਕੱਲ ਵੀ ਉਡਾਇਆ ਸੀ ਇਹਨੂੰ, ਭੈਣ ਨੇ ਇੱਕ ਫੰਗ ਪਟਾ ਗਈ। ਆਹ ਰੌਲਾ ਵੀਡੀਓ ਬਣਾਉਣ ਦੇ ਚੱਕਰ 'ਚ ਨਾ ਭੈਣ ਨੇ ਕਬੂਤਰ ਔਖੇ ਹੋ ਜਾਂਦੇ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਵਿਹਲੀ ਸੀ, ਮੈਂ ਕਿਹਾ ਇਹਨੂੰ ਵੀ ਉਡਾ ਦੇ ਨਾ, ਬੈਠੀ ਕੀ ਕਰਦੀ ਹੈਗੀ। ਲਓ ਜੀ, ਇਹਦਾ ਮਾਰੀਏ ਓਹਲਾ। ਚੱਲ ਖੰਡ ਨਿਕਲ ਜਾ। ਹਾ ਹਾ ਹਾ, ਇਹਦਾ ਠੱਪੇ ਮਾਰਦੀ ਡੇਕੀ ਪਈ ਸੀਗੀ। ਆਹ ਦੇਖੋ, ਆਹ ਲਾਈਟ ਬਾਬੇ ਉਦੋਂ ਹੀ, ਇਹ ਲਾਈਟ ਹੈਗਾ ਆਪਰੇਸ਼ਨ ਦਾ ਸਾਈਨ, ਆਪਰੇਸ਼ਨ ਥੀਏਟਰ ਵੀ ਜਦੋਂ ਲਾਈਟ ਚੱਲੀ ਜਾਂਦਾ ਹੋਵੇ ਉਦੋਂ ਅੰਦਰ ਆਉਣਾ ਮਨ੍ਹਾ ਸਾਰਿਆਂ ਦਾ। ਲਓ ਜੀ, ਮੋਜੇ ਦਾ ਹੀ ਮਾਰਦੀ ਓਹਲਾ। ਚਲੋ ਮੋਜਿਆ, ਆਹ ਆਹ ਆਹ, ਤੇ ਸਿੱਧਾ ਨਿਕਲਦਾ ਇਹ ਤਾਂ। ਉਹ ਸੱਚ ਹਾਂ ਬਈ, ਬਾਕੀ ਸਾਰੇ ਕਬੂਤਰ ਵਿਹਲੇ ਆ ਮੰਨ ਕੇ ਚੱਲੋ ਹਨਾ, ਜਿੰਨੇ ਛੱਡੇ ਕਿਸੇ ਅੰਦਰ ਇੱਕ ਵੀ ਦਾਣਾ ਹੈ ਨਹੀਂਗਾ। ਸਿਰਫ ਇੱਕ ਦੋ ਦਾਣੇ ਆ ਪੱਠਾ ਰੱਖੀ ਪਿਆ ਆਪਣਾ ਗੁਲਾਬੀ ਟੂਸਿਆਂ ਤੇ ਟੌਰੀ ਵਾਲਾ ਹਨਾ। ਤੇ ਤਾਂ ਕਰਕੇ ਮੈਂ ਕਿਹਾ ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਪਲਟਦੇ ਨਹੀਂ ਬਈ, ਅੱਧਾ ਘੰਟਾ ਲੇਟ ਛੱਡ ਲਾਂਗੇ, ਪਰ ਪਲਟ ਕੇ ਨਹੀਂ ਛੱਡਣਾ ਜਾਨਵਰ। ਹਾਂਜੀ ਬਾਬੇ, ਤੇ ਕਬੂਤਰ ਤਾਂ ਬਈ ਵਿਹਲਾ ਹੋ ਗਿਆ ਸੀਗਾ ਆਪਣਾ, ਗੁਲਾਬੀ ਟੂਸਿਆਂ ਤੇ ਟੌਰੀ ਵਾਲਾ ਜਮਾਂ ਵਿਹਲਾ, ਮੰਨ ਕੇ ਚੱਲ ਇਸ ਟਾਈਮ ਇੱਕ ਵੀ ਦਾਣਾ ਹੈ ਨਹੀਂਗਾ। ਤੇ ਪਰ ਥੋੜਾ ਜਿਹਾ ਲੇਟ ਵੱਧ ਹੋ ਗਿਆ ਨਾ, ਮੈਂ ਭੁੱਲ ਗਿਆ ਛੱਡ ਕੇ ਯਾਰ। ਮੈਨੂੰ ਐਂ ਲੱਗਿਆ ਵੀ ਸਾਰੇ ਕਬੂਤਰ ਛੱਡ ਤੇ, ਮੇਰੇ ਘਰੇ ਆ ਕੇ ਯਾਦ ਆਇਆ ਜਦੋਂ ਰੋਟੀ ਖਾਣ, ਮੈਂ ਕਿਹਾ ਕਬੂਤਰ ਨਹੀਂ ਛੱਡਿਆ ਹਨਾ। ਉਹ ਦੇਖਿਆ ਯਾਰ ਲਗਭਗ 8, 8:30 ਹੋਏ ਪਏ ਆ। ਮੈਂ ਕਿਹਾ ਯਾਰ ਊਂ ਐਡਾ ਕੋਈ ਲੇਟ ਵੀ ਨਹੀਂ। ਫਿਰ ਮੇਰੀ ਐਂ ਹੋ ਗਈ, ਮੈਂ ਕਿਹਾ ਚੱਲ ਅੱਜ ਇਹਨੂੰ ਬੰਦ ਕਰ ਦਿੰਨੇ ਆ ਤੇ ਇਹਦੀ ਆਪਾਂ ਵਾਰੀ ਬਦਲ ਦਿੰਨੇ ਆ ਹਨਾ। ਮੰਨ ਕੇ ਚੱਲ ਇਹਦੀ ਹਰੀ ਕਾਂਤ ਵਾਲੇ ਨਾਲ ਵਾਰੀ ਬਣਾ ਦਿੰਨੇ ਆ, ਇੰਨੇ ਨਾਲ ਉਹ ਕਬੂਤਰੀ ਵੀ ਉੱਡ ਲਿਆ ਕਰੂਗੀ ਵਿਚਾਰੀ ਤੇ ਨਾਲ ਇਹ ਵੀ ਉੱਡਿਆ ਫਿਰਿਆ ਕਰੂਗਾ ਨਾਲ, ਕਿ ਨਹੀਂ ਬਾਬਿਓ? ਤੇ ਬਸ ਫਿਰ ਅੱਜ ਉਹੀ ਛੱਡਿਆ, ਪਤਾ ਨਹੀਂ ਪੰਜ ਕਿ ਛੇ ਛੱਡਿਆ ਹਨਾ ਮੈਨੂੰ ਲੱਗਦਾ। ਤੇ ਅੱਜ ਤੱਕ ਇੱਕ ਵੀ ਨਹੀਂ ਦੀਂਹਦਾ ਥੱਲੇ। ਆ ਗਏ, ਹੁਣ ਆਏ ਆ ਸਾਹਮਣੇ। ਲਓ ਜੀ, ਉਹਨੇ ਬੈਠਕ ਖੋਲ ਲਈ ਆਪਣੀ ਤੇ ਲਾਈਟਸ ਵਗੈਰਾ ਕਰਤੀ ਆਫ, ਉਹ ਵੀ ਕਰਤੀ ਐ ਓਪਨ ਬਾਬਿਓ। ਤੇ ਸੱਚ ਬਾਬਿਓ, ਦੋ ਪੱਠੇ ਇੱਧਰ ਹੋਰ ਬਣ ਗਏ ਬਈ ਕਬੂਤਰਾਂ ਵਾਲੇ ਪਾਸੇ, ਦੋਵੇਂ ਆ ਬੈਠੇ, ਇੱਕ ਤਾਂ ਆ ਰਿਹਾ ਕਮੰਡਲਾ ਤੇ ਇੱਕ ਆਹ ਆ ਰਿਹਾ ਟਾਹਲੀ ਮਾਸਟਰ ਆਪਣਾ ਹਨਾ। ਲਓ ਜੀ, ਛੱਡ ਦੇ ਇਹਨਾਂ ਨੂੰ ਕਬੂਤਰਾਂ ਵਾਲੇ ਪਾਸੇ ਦੋਵੇਂ ਪੱਠਿਆਂ ਨੂੰ।
ये भी दोनों पट्ठे थे। अब ਕਲੀਅਰ ਹੈ ਮੇਰੇ ਹਿਸਾਬ ਨਾਲ, ਹੁਣ ਨਹੀਂ ਬਈ ਕੋਈ ਕਬੂਤਰ ਕਬੂਤਰੀ ਦੀ ਮਿਸਅੰਡਰਸਟੈਂਡਿੰਗ, ਹਨਾ। ਲਗਭਗ ਆਹ ਕਬੂਤਰੀਆਂ ਹੀ ਰਹਿ ਗਈਆਂ ਤੇ ਇੱਧਰ ਸਾਰੇ ਕਬੂਤਰ ਹੋ ਗਏ। ਲਓ ਜੀ, ਤੇ ਬਦਾਮਾਂ ਵਾਲੇ ਕਬੂਤਰ ਤੇ ਕਬੂਤਰੀਆਂ ਚੱਕ ਲਿਆਂਦੀਆਂ ਬਈ, ਠੀਕ ਹੈ। ਇੱਕ ਗੁਲਾਬੀ ਟੂਸਿਆਂ ਵਾਲਾ ਹੋ ਗਿਆ, ਇੱਕ ਕਾਲੀ ਚੀਨੀ ਹੋ ਗਈ ਆਪਣੀ, ਆਹ ਇੱਕ ਉਦੋਂ ਉੱਤੇ, ਦੋ ਇੱਧਰ, ਇੱਕ ਇੱਧਰ, ਤੇ ਹਜੇ ਇੱਕ ਦੋ ਹੋਰ ਆ ਖੁੱਡੇ 'ਚ ਮੈਨੂੰ ਲੱਗਦਾ। ਤੇ ਜਿਹੜੀਆਂ ਕਬੂਤਰੀਆਂ ਬਈ ਨਹੀਂ ਅੱਡੇ ਲੱਗੀਆਂ ਆਪਣੇ, ਹਨਾ, ਇੱਕ ਤਾਂ ਰੱਤੀ ਹੈ, ਇੱਕ ਆ ਸ਼ਾਹ ਅੱਖੀ ਹੈ, ਬਗਲ ਝਾਲਰ ਟੌਰੀ ਵਾਲੀ, ਤੇ ਇੱਕ ਕਬੂਤਰ ਹੈ, ਤਿੰਨ ਨਹੀਂ ਅੱਡੇ ਲੱਗੇ ਜਮਾਂ ਆਪਣੇ। ਤੇ ਉਹਨਾਂ ਨੂੰ ਆਪਾਂ ਛਤਰੀ ਤੇ ਬੰਨਿਆ ਕਰਾਂਗੇ ਹੁਣ ਮਾੜਾ ਮੋਟਾ ਇੱਕ ਇੱਕ ਦੋ ਦੋ ਦਿਨ। ਆ ਤੇ ਕਰਾਂ ਬਾਤ ਹੀ ਇਹਨੂੰ। ਚਲੋ ਵੀ ਜ਼ਿਆਦਾ ਦਿਨ ਨਹੀਂ ਬੰਨਣੇ ਆਪਾਂ, ਜਿਵੇਂ ਅੱਜ ਬੰਨਤੀ ਆਹ ਕਬੂਤਰੀ, ਇੱਕ ਦਿਨ ਹੋਰ ਬੰਨਾਂਗੇ ਬਸ, 2 ਦਿਨ ਬੰਨੀ, ਤੀਜੇ ਦਿਨ ਉਡਾਤੀ। ਬਾਕੀ ਤਿੰਨ ਕਬੂਤਰ ਹੀ ਆ ਜਿਹੜੇ ਮਤਲਬ ਨਵਿਆਂ ਦੀ ਡੀਵਾਰਮਿੰਗ ਕੀਤੀ ਆ, ਹਨਾ। ਇੱਕ ਪੱਠਾ ਹੋਰ ਬਣ ਗਿਆ ਬਾਬੇ, ਮੈਨੂੰ ਤਾਂ ਲੱਗਦਾ ਯਾਰ, ਹੋ ਗੁੜਕੀ ਜਾਂਦਾ ਪਤੰਦਰ। ਲਓ ਜੀ, ਤੇ ਕੱਟ ਤੇ ਕਬੂਤਰਾਂ ਵਾਸਤੇ ਬਦਾਮ ਲਗਭਗ ਚਾਰਾਂ ਦੇ ਕੱਟ ਕੇ ਰੱਖਤੇ, ਫਸਟ, ਸੈਕੰਡ, ਥਰਡ ਤੇ ਫੋਰਥ ਹੈ। ਇੱਕ ਮਿੰਟ ਬਾਬੇ, ਰੱਖ ਲਿਆ ਕਰਾਂ। ਆਇਆ, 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 ਆਇਆ। ਲਓ ਜੀ, ਪਹਿਲੇ ਨੰਬਰ ਤੇ ਕਾਂਤ ਵਾਲੇ ਨੂੰ ਰੱਖ ਦਈਏ ਤੇ ਦੂਜੇ ਨੰਬਰ ਤੇ ਰੱਖ ਦਈਏ ਗੁਲਾਬੀ ਟੂਸਿਆਂ ਵਾਲੇ ਨੂੰ। ਆਇਆ, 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 ਆਇਆ। ਤੇ ਇੱਧਰ ਰੱਖ ਦੇ ਕੱਚ ਕਾਂਤ ਵਾਲੀ ਨੂੰ। ਆਇਆ, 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 ਆਇਆ। ਆਇਆ ਪੁੱਤ, ਖਾ ਲਾ। ਤੇ ਇੱਧਰ ਰੱਖ ਦਈਏ ਹਰੇ ਟੂਸੇ ਵਾਲੇ ਨੂੰ। ਆਇਆ, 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 ਖਾ ਲਾ। ਲਓ ਜੀ, ਲੱਗਦੇ ਹੱਥ ਮੈਂ ਕਿਹਾ ਇੱਕ ਬਾਜੀ ਤਾਸ਼ ਦੀ ਵੀ ਚੱਲਣ ਦੇ ਨਾ। ਪੱਤੇ ਚੈੱਕ ਕਰੋ, ਦੇਖਣ ਨੂੰ ਬਸ ਡਿੱਗ ਨਾ ਪੈਣ ਆਪਣੇ ਪੱਤੇ, ਉਹ ਤਾਂ ਸਿਰੇ ਹੀ ਹੈ। ਲਓ ਜੀ, ਤੇ ਇੱਧਰ ਹਰੀ ਗੁਲਾਬੀ ਬਗਲਾਂ ਨੂੰ ਰੱਖ ਦੇ ਬਦਾਮ ਬਾਈ। ਤੇ ਛੱਡ ਤੇ ਯਾਰ ਅੱਜ ਬਦਾਮ ਕਬੂਤਰਾਂ ਨੇ ਥੋੜੇ ਥੋੜੇ। ਆਇਆ, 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 ਆਇਆ ਖੰਡ, ਖਾ ਲਾ। ਆ ਦੇਖੋ, ਜਿਵੇਂ ਇਹਨੇ ਵੀ ਛੱਡ ਤੇ ਇੰਨੇ ਕੁ ਟੂਸਿਆਂ ਵਾਲੇ ਨੇ, ਇੰਨੇ ਕੁ ਇਹਨੇ ਛੱਡ ਤੇ ਕੱਚ ਕਾਂਤ ਵਾਲੀ ਨੇ। ਹਰੀ ਕਾਂਤ ਵਾਲੀ ਨੇ ਤਾਂ ਖਾਧੇ ਹੀ ਨਹੀਂ ਬਈ, ਇਹਨੇ ਤਾਂ ਕਾਫੀ ਛੱਡ ਤੇ ਯਾਰ, ਖਾਧੇ ਹੀ ਥੋੜੇ ਬਦਾਮ ਹੈ। ਜਦੋਂ ਥੋੜਾ ਜਦੋਂ ਆਪਾਂ ਟਾਈਮ ਨਾਲ ਪਾਉਣ ਲੱਗ ਗਏ ਨਾ, ਹਨਾ, ਉਦੋਂ ਹੀ ਫਰਕ ਪੈ ਜਾਂਦਾ ਗੱਲ ਦਾ ਕਈ ਵਾਰ। ਲਓ ਜੀ, ਤੇ ਇੱਧਰ ਗੁਲਾਬੀ ਕਾਂਤ ਵਾਲੇ ਨੂੰ ਵੀ ਰੱਖ ਦੇ ਬਦਾਮ। ਆਇਆ, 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 ਆਇਆ ਖੰਡ, ਖਾ ਲਾ। ਲਓ ਜੀ, ਇਹ ਕਬੂਤਰੀ ਸਿਆਣੀ ਆ ਤਾਂ ਲੱਗ ਗਈ ਖਾਣ। ਆਹ ਨਹੀਂ ਹਜੇ ਖਾਣ ਲੱਗੀ ਯਾਰ। ਚਲੋ ਕੋਈ ਨਹੀਂ, ਇਹ ਵੀ ਲੱਗ ਜੂ ਹੌਲੀ ਹੌਲੀ। ਮੈਂ ਆਖਿਆ ਵੀ ਕਬੂਤਰਾਂ ਦੇ ਰੰਗ ਵੀ ਲਾ ਹੀ ਦਈਏ ਬਈ, ਜਿਹੜੇ ਪੰਜ ਕਬੂਤਰਾਂ ਦੀ ਡੀਵਾਰਮਿੰਗ ਕੀਤੀ ਸੀ, ਤੇ ਲਾਉਣਿਆਂ ਨਾਲ ਦਿਖਾਉਣੇ ਤੁਹਾਨੂੰ। ਲਓ ਜੀ, ਇਹਦਾ ਕਰਤਾ ਗੁਲਾਬੀ ਫੂੰਜਾ ਸਾਰਾ। ਛੋਟੇ ਹੁੰਦਿਆਂ ਵਾਲੇ ਰੰਗ ਲਾਈ ਜਾਂਦੇ ਸੇਮ ਸੇਮ ਬਾਬਿਓ। ਇੱਧਰ ਬਲੈਕੀ ਨੂੰ ਵੀ ਰੱਖ ਦਈਏ ਬਦਾਮ ਬਈ, ਬਲੈਕੀ ਨੂੰ ਤੇ ਗੁਲਾਬੀ ਟੂਸਿਆਂ ਨੂੰ। ਆਇਆ, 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 ਆਇਆ ਪੁੱਤ। ਥੋੜੇ ਰੱਖ ਦਈਏ ਇਹਨੂੰ ਆਪਣੇ ਨੂੰ, ਗੁਲਾਬੀ ਟੂਸਿਆਂ ਵਾਲੇ ਨੂੰ, ਹਨਾ, ਓਨਲੀ ਗੁਲਾਬੀ ਟੂਸੇ ਜੀ ਦੇ। ਆਇਆ, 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 ਆਇਆ ਪੁੱਤ। ਇਹ ਵੀ ਖਾ ਲੂਗਾ, ਝੇੜ ਦਈਏ ਇਹਨਾਂ ਨੂੰ। ਹਾਂਜੀ, ਤੇ ਦੂਜੇ ਕਬੂਤਰ ਦੀ ਕਰਤੀ ਗੁਲਾਬੀ ਬਗਲ ਰੱਤੇ ਦੀ। ਛੋਟਾ ਹੁੰਦਾ ਰੱਤਾ ਹੁੰਦਾ ਸੀ ਭਾਈ ਇਹ, ਹੁਣ ਥੋੜਾ ਜਿਹਾ ਲਾਲ ਚੀਨਾ ਹੋ ਗਿਆ। ਤੇ ਛੋਟਾ ਹੁੰਦਾ 3 ਦਿਨ ਬਾਦਲ ਵੀ ਰਹਿ ਕੇ ਆਇਆ ਇਹ, ਹਨਾ, ਰਿਸ਼ਤੇਦਾਰੀ 'ਚ। ਲਓ ਜੀ, ਇਹਦੀ ਕਰਤੀ ਹਰੀ ਬਗਲ ਬਈ, ਠੀਕ ਹੈ। ਤੇ ਇਹ ਪੱਠਾ ਜਮਾਂ ਅਲੱਗ ਹੈ, ਹਜੇ ਤੱਕ ਇੱਕ ਵਾਰੀ ਵੀ ਨਹੀਂ ਬਾਹਰ ਕੱਢਿਆ, 2 ਸਾਲ ਹੋ ਗਏ।
ਇਹ ਕਬੂਤਰ ਦੇ ਰੰਗ ਕਰਤਾ ਗੁਲਾਬੀ ਘੰਡ ਤੇ ਸੱਜੀ ਹਰੀ ਕਾਂਤ, ਸ਼ਾਹ ਕਾ ਚਿੱਟੀ ਨੋਕ ਦਾ ਪੱਠਾ। ਲਓ ਜੀ, ਇਹਦਾ ਇੱਕ ਕਰਤਾ ਹਰਾ ਟੂਸਾ ਤੇ ਇੱਕ ਕਰਦੇ ਆ ਹਰੀ ਟੌਰੀ। ਹਰੀ ਟੌਰੀ ਵੀ ਕਰਤੀ ਤੇ ਹਰਾ ਟੂਸਾ ਵੀ ਕਰਤਾ ਹਨਾ। ਤੇ ਕੇਰਾਂ ਖੁੱਡੇ ਛੱਡ ਕੇ ਦਾਣੇ ਦੂਣੇ ਖਵਾ ਦੇ ਇਹਨਾਂ ਨੂੰ ਤੇ ਰੰਗ ਤੁਹਾਨੂੰ ਹੱਥ ਨੇ ਵਿਖਾਵਾਂਗੇ। ਬਾਕੀ ਤਾਸ਼ ਗੈਂਗ ਸਾਡੀ ਬੈਠੀ ਹੈ, ਸਿਰਫ ਰੰਗ ਲਾਉਣ ਦੀ ਉਡੀਕ ਸੀ। ਜਦੋਂ ਰੰਗ ਬਸ ਹੁਣ ਲੱਗ ਗਿਆ, ਹੁਣ ਪੱਤੇ ਐਂ ਡਿੱਗਣਗੇ ਠਾ ਠਾ, ਜਿਵੇਂ ਤਰਪਾਲ ਤੇ ਗੜੇ ਪੈਂਦੇ ਹੁੰਦੇ ਆ। ਤੇ ਜਿਹੜੀ ਕਬੂਤਰੀ ਬੰਨ੍ਹੀ ਸੀ ਬਈ ਤੜਕੇ ਆਪਾਂ ਹਨਾ, ਤੇ ਦਾਣੇ ਪਾਉਣੇ ਸੀਗੇ, ਤੇ ਇਹ ਵੀ ਲਾਹ ਲਿਆਂਦੀ ਵਿਚਾਰੀ ਆਪਾਂ। ਬਹੁਤ ਆ ਕੋਈ 2-2 4-4 ਘੰਟੇ ਹਨਾ ਬੰਨ੍ਹਿਆ ਜਾਵੇ, ਬਾਹਲਾ ਵੀ ਤੰਗ ਨਾ ਕਰੇ ਕਬੂਤਰ ਨੂੰ ਬੰਨ੍ਹ ਕੇ। ਜਿੰਨਾ ਬਾਹਲਾ ਬੰਨ੍ਹਦੇ ਕਰਦੇ ਓਨਾ ਹੀ ਕਬੂਤਰ ਘਰੇ ਨਹੀਂ ਮੁੜ ਕੇ ਆਉਂਦਾ। ਲਓ ਜੀ, ਤੇ ਦਾਣੇ ਰੱਖ ਦਈਏ ਕਬੂਤਰਾਂ ਨੂੰ। ਆਇਓ, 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 ਆਇਓ ਪੁੱਤ। ਤੇ ਇੱਧਰ ਕਬੂਤਰਾਂ ਨੂੰ ਵੀ ਰੱਖ ਦਈਏ ਬਈ। ਆਇਓ, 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 ਆਇਓ ਖੰਡੋ। ਲਓ ਜੀ, ਸਾਰੇ ਬਦਾਮਾਂ ਵਾਲੇ ਕਬੂਤਰ ਕਬੂਤਰੀਆਂ ਛੱਡ ਤੇ ਖੁੱਡੇ 'ਚ ਬਈ, ਠੀਕ ਹੈ। ਖਾਣਗੇ ਦਾਣੇ ਦੂਣੇ, ਮੁੜ ਕੇ ਚੱਕ ਦਿਆਂਗੇ ਟਾਈਮ ਨਾਲ। ਤੇ ਟਾਈਮ ਹੋ ਗਿਆ ਬਈ 12 ਵੱਜ ਕੇ 12 ਮਿੰਟ, ਤੇ ਵੀ ਹਜੇ ਇੱਕ ਵੀ ਕਬੂਤਰ ਨਹੀਂ ਬੈਠਾ ਹੈਗਾ। ਉਹ ਭੂਤ ਫਿਰਦੀ ਹੈਗੀ, ਅੱਜ ਤਾਂ ਵਧੀਆ ਤਾਰੀਆਂ ਮਾਰਦੀ। ਆਹ ਦੇਖੋ, ਆਹ ਆ ਗਈ। ਇੱਕ ਮਿੰਟ ਹਰੋ, ਸਹੀ ਜ਼ੂਮ ਮਾਰ ਕੇ ਦਿਖਾਉਣਾ ਤੁਹਾਨੂੰ ਮੈਂ। ਇੱਕ ਮਿੰਟ ਰੁਕੋ, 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 ਤਾਸ਼ ਵਾਲੇ ਬੰਦੇ ਤੇ ਜ਼ੂਮ ਮਾਰਦੇ ਆ, ਖੜ੍ਹ ਜਾਓ। ਇਹ ਲਓ, ਹੁਣ ਵਿਖਾਉਣਾ ਕਬੂਤਰ ਤੁਹਾਨੂੰ। ਤੇ ਭੂਤ ਵੀ ਦੇਖ ਲਈ ਤੁਸੀਂ ਹਨਾ ਯਾਰ। ਹਾਂਜੀ, ਹੁਣ ਦਿਖਾਉਣਾ ਤੁਹਾਨੂੰ, ਇੱਕ ਮਿੰਟ ਰੁਕੋ। ਕਿੱਧਰ ਟੱਪ ਗਏ? ਆ ਗਈ ਭੂਤ ਬਈ, ਸੱਜੀ ਗੁਲਾਬੀ ਬਗਲ ਵਾਲੀ। ਤੇ ਬਾਕੀ ਯਾਰ ਬਈ ਉੱਚੇ ਉੱਚੇ ਹੋ, ਨਹੀਂ, ਹਾਂ ਬਈ ਉੱਚੇ ਉੱਚੇ ਹੋਣਗੇ ਬਾਕੀ ਯਾਰ, ਜਦੋਂ ਨੀਵੀਂ ਆਈ ਯਾਰ ਉਦੋਂ ਦਿਖਾ ਦੂੰ ਤੁਹਾਨੂੰ। ਕੁੱਲ ਮਿਲਾ ਕੇ ਉਹ ਵੇਖੋ, ਉਹ ਉਤਰੇ ਆਉਂਦੇ ਤਾਂ ਤੋਂ, ਉਹ ਆਉਂਦੇ ਮਾੜੇ ਮਾੜੇ ਦੀਂਹਦੇ ਹੋਣਗੇ ਤੁਹਾਨੂੰ ਜਮਾਂ। ਇੱਕ ਮਿੰਟ ਰੁਕੋ, ਉਹ ਦੇਖੋ, ਉਹ ਉਤਰਿਆ ਇੱਕ ਕਬੂਤਰ ਜਿਵੇਂ, ਉਹ ਪਤਾ ਨਹੀਂ ਰੰਗ ਨਹੀਂ ਦਿਖ ਰਿਹਾ ਯਾਰ ਹਨਾ। ਤੇ ਬਸ ਠੀਕ ਆ, ਕੁੱਲ ਮਿਲਾ ਕੇ ਫਿਰਦੇ ਆ ਯਾਰ, ਜਿਵੇਂ ਜਿਵੇਂ ਬੈਠਣਗੇ ਦਿਖਾ ਦਿਆਂਗੇ ਤੁਹਾਨੂੰ। ਲਓ ਜੀ, ਭੂਤ ਆ ਕੇ ਬੈਠ ਗਈ। 12 ਵੱਜ ਕੇ ਤੇ 16 ਮਿੰਟਾਂ ਤੇ ਆ ਗਈ ਬਈ ਭੂਤ, ਠੀਕ ਆ। ਟੈਂਪਰੇਚਰ ਠੀਕ ਆ ਅੱਜ। ਤੇ ਲਾਹ ਲਗੇ ਇਹਨੂੰ ਕੇਰਾਂ। ਇੱਧਰ ਮੈਚ ਫਸਿਆ ਪਿਆ ਇਹਨਾਂ ਦਾ। ਇਹ ਨਹੀਂ ਬਹਿੰਦੀ ਬੁੰਦੀ ਗੀ, ਸਾਰਿਆਂ ਨੂੰ ਬਹਾ ਕੇ ਬੈਠੂਗੀ ਇਹ। ਕੀ ਯਾਰ ਬਾਬੇ, ਚਗਲ ਮਾਰਤੀ ਮੋਜੇ ਨੇ ਜਮਾਂ। ਇੱਕ ਮਿੰਟ ਚੱਲਦਾ ਵੀ, ਰੁਕੋ ਯਾਰ। ਉਹ ਬਹਿ ਗਿਆ, 12 ਵੱਜ ਕੇ 39 ਮਿੰਟਾਂ ਤੇ ਕੋਠੀ ਤੇ ਬਹਿ ਗਿਆ, ਪਾਤਾ ਗੰਦ ਸਾਰੀ ਗੇਮ ਦਾ। ਲਓ ਜੀ, ਭੂਤ ਨੂੰ ਰੱਜਵਾਂ ਪਾਣੀ ਪਿਆ ਦਈਏ। ਆਇਆ, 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 ਆਇਆ ਪੁੱਤ। ਹਾਂਜੀ ਬਾਬਿਓ, ਪੀ ਲਿਆ ਪਾਣੀ ਵੀ ਕਬੂਤਰੀ ਨਹੀਂ ਪੀਣੇ ਹਨਾ, ਤੇ ਕੋਈ ਚੱਕਰ ਨਹੀਂ, ਪਾਣੀ ਵਿੱਚ ਹੀ ਰੱਖ ਦਿੰਦੇ ਤੇ ਆਪਾਂ, ਤੇ ਜਦੋਂ ਖਿੱਚ ਲਿਆ ਉਦੋਂ ਬਾਅਦ ਬਦਾਮ ਪਾ ਦਿਆਂਗੇ। ਵੀਰੋ, ਟਾਈਮ ਹੋ ਗਿਆ ਬਈ 2 ਵੱਜ ਕੇ ਤੇ 16 ਮਿੰਟ ਹਨਾ, ਤੇ ਤਿੰਨੇ ਕਬੂਤਰੀਆਂ ਫਿਰਦੀਆਂ ਬਈ ਆਪਣੀਆਂ। ਇੱਕ ਮੋਜਾ ਤੁਹਾਨੂੰ ਪਤਾ ਪਾਸੇ ਬਹਿ ਗਿਆ ਸੀਗਾ ਹਨਾ, ਉਹ ਹਜੇ ਵੀ ਨਹੀਂ ਆਇਆ, ਉੱਡ ਕੇ ਦੋ ਤਿੰਨ ਵਾਰੀ ਫੇਰ ਪਾਸੇ ਹੀ ਬਹਿ ਗਿਆ। ਤੇ ਭੂਤ ਨੂੰ ਬਦਾਮ ਬਦੂਮ ਪਾਉਣੇ ਆ ਚੱਲ ਕੇ, ਨਾਲੇ ਤੁਹਾਨੂੰ ਕਬੂਤਰੀਆਂ ਵਿਖਾਉਣੇ ਆਪਣੀਆਂ ਹਨਾ, ਦੋ ਸੁੱਕੀਆਂ ਤੇ ਇੱਕ ਪਾਣੀ ਵਾਲੀ ਹੈ। ਹੁਣ ਮਰਾਉਣੇ ਆ ਤੁਹਾਡੀ ਨਿਗਾਹ। ਇੱਕ ਮਿੰਟ, ਪਹਿਲਾਂ ਵੀ ਨਹੀਂ ਦਿਖਾਂਗਾ ਹਨਾ ਯਾਰ, ਉਹ ਤਾਂ ਹੋਰ ਕਿਸੇ ਦੇ ਆ ਯਾਰ। ਇੱਕ ਮਿੰਟ, ਨਹੀਂ ਨਹੀਂ, ਆਪਣੀਆਂ ਹੀ ਆ ਬਾਬਿਓ। ਹੋ ਜਾਂਦੀ ਘੰਡ ਕਾਂਤ ਵਾਲੀ ਬਈ, ਆਹ ਉਹਦੀ ਹਰਾ ਘੰਡ ਗੁਲਾਬੀ ਕਾਂਤ, ਠੀਕ ਹੈ। ਤੇ ਉਹ ਮਗਰ ਉਹਦੀ ਟੂਸੇ ਡੰਡੇ ਵਾਲੀ, ਇਹ ਉਹ ਆਉਂਦੀਆਂ ਹਨਾ ਦੋ ਕਬੂਤਰਾਂ ਬੜੀਆਂ ਬੜੀਆਂ, ਤੇ ਟੂਸੇ ਟੌਰੀ ਵਾਲੀ ਵੀ ਨਾਲ ਹੀ ਉਹਨਾਂ ਦੇ। ਉਹ ਬਲਰ ਹੋ ਗਿਆ ਹੁਣ, ਆ ਗਈਆਂ ਦੋਵੇਂ। ਓਕੇ ਹੋ ਗਈ ਰਿਪੋਰਟ ਬਾਬਿਓ। ਦੇਖੋ ਜੀ ਮੋਜੇ ਦੇ ਕਾਰਨਾਮੇ, ਸਾਰਿਆਂ ਦਾ ਜਲੂਸ ਕੱਢੀ ਜਾਂਦਾ ਹੁਣ ਇਸ ਟਾਈਮ ਕੱਲਾ ਜਮਾਂ ਇਹ ਹਨਾ। ਦੂਜੀਆਂ ਕਬੂਤਰਾਂ ਚੰਗਾ ਭਲੀਆਂ ਫਿਰਦੀਆਂ, ਉੜਦਾ ਕੋਠੀ ਤੋਂ, ਗੰਦ ਪਾਉਂਦਾ, ਠੱਪੇ ਮਾਰਦਾ, ਛਤਰੀਆਂ ਤੇ ਨੀਵੀਆਂ ਲਿਆਉਂਦਾ ਆਪ ਜਾ ਕੇ ਫੇਰ ਭੈਣ ਕੋਠੀ ਦੀ ਹਨਾ। ਹੁਣ ਇਹੋ ਜਿਹੇ ਨੂੰ ਤਾਂ ਭੈਣ ਚੋ ਨੂੰ ਚੱਲ ਬਸ ਹੀ ਯਾਰ, ਹੁਣ ਕੀ ਐ ਹਰਖ ਚੜਦਾ ਇਹਨਾਂ ਤੇ ਵੀ ਚੰਗਾ ਭਲਾ 12, ਇਹ 1 ਵਜੇ ਤੱਕ ਉੱਡਿਆ ਹਨਾ, ਵੀ 1 ਵਜੇ ਤੱਕ ਉੱਡ ਕੇ ਤੂੰ ਪਾਸੇ ਕਿਉਂ ਬਹਿਨਾ ਬਈ, ਛਤਰੀਆਂ ਏਡੀਆਂ ਉੱਚੀਆਂ ਲੱਗੀਆਂ ਪਈਆਂ ਆਈਆਂ। ਬਸ ਯਾਰ, ਗਾਂਹ ਤੋਂ ਇਹਨਾਂ ਦੇ ਮੈਂ ਨਹੀਂ ਕਢਾਉਂਦਾ ਕਢੂੰਦਾ ਯਾਰ, ਗੰਦ ਪਾਈ ਜਾਂਦੇ ਆ ਯਾਰ ਬਾਬੇ ਹੋਏ। ਤੇ ਐਂ ਕਰਦੇ ਹੁੰਦੇ ਬਈ, ਜੇ ਸਿੱਧੇ ਲੱਗ ਜਾਣ ਤਾਂ ਲੱਗ ਜਾਣ ਹਨਾ ਸਟਾਰਟਿੰਗ ਤੋਂ, ਜੇ ਇੱਕ ਵਾਰੀ ਪਾਸੇ ਬਹਿਣ ਲੱਗ ਜਾਣ ਮੁੜ ਕੇ ਇਹ ਨਾ ਸਿੱਧੇ ਆਉਣਗੇ ਵੀ ਐਂ ਨਹੀਂ ਪਤਾ ਪਾਣੀ ਦੀਆਂ ਵਾਰੀਆਂ 'ਚ ਵੀ ਗੰਦ ਪਾ ਜਾਂਦੇ ਹੁੰਦੇ ਇਹ। ਸੱਚੀ ਗੱਲ ਹੈ ਜਮਾ ਹੈ, ਵੱਡੇ ਕਬੂਤਰ ਦੇ, ਵੱਡੇ ਚੀਨੇ ਦਾ ਤੇ ਵੱਡੀ ਝਾਲਰ ਵਾਲੀ ਦਾ ਪੱਠਾ ਹੈ। ਲਓ ਬਾਬਿਓ, ਨਾਲ ਨਾਲ ਤਾਂ ਬੈਠੇ ਕੱਟੇ ਨੇ ਬਦਾਮ ਬਈ, ਤੇ ਨਾਲ ਨਾਲ ਇੱਧਰ ਕਬੂਤਰੀਆਂ ਤੇ ਵੀ ਨਿਗਾਹ ਹਨਾ ਵੀ ਕੀ ਕਰਦੀਆਂ, ਕੀ ਹਿਸਾਬ ਕਿਤਾਬ ਹੈ। ਤੇ ਬਦਾਮ ਬਈ ਕੱਟਣ ਦਾ ਤਰੀਕਾ ਆਹ ਵੀ ਇਹਦੇ ਨਾਲ ਨਾ ਕੱਟਿਆ ਕਰੋ ਐਂ ਕਰਕੇ ਹਨਾ, ਇਹਨੂੰ ਜਾਂ ਤਾਂ ਐਂ ਗੂਠੇ ਨਾਲ ਪ੍ਰੈਸ ਕਰ ਦਿਆ ਕਰੋ ਜਾਂ ਕਿਸੇ ਚੀਜ਼ ਨਾਲ ਹਨਾ, ਇਹਦੇ ਤਾਂ ਵਿੱਚ ਵੜ ਜਾਂਦਾ ਸਾਰਾ, ਹੋਰ ਹੀ ਗਦਾਵਾ ਜਿਹਾ ਬਣ ਜਾਂਦਾ ਯਾਰ। ਤੇ ਐਂ ਕਿ ਇਹਦੇ ਤੇ ਬਦਾਮ ਰੱਖ ਕੇ ਬਸ ਐਂ ਗੂਠੇ ਨਾਲ ਐਂ ਪ੍ਰੈਸ ਕਰੀ ਚੱਲੇ ਕੋਈ ਕੱਪੜਾ ਲੈ ਕੇ, ਤੇ ਬਿਲਕੁਲ ਈਜ਼ੀ ਵੇ ਆ ਹਨਾ। ਤੇ ਸੱਚ ਊਂ ਤਾਂ ਕਮੈਂਟ ਕਮੁੰਟ ਪੜ੍ਹਦਾ ਨਹੀਂ ਹੁੰਦਾ ਹਨਾ ਮੈਂ ਵਿੱਚ ਦੀ, ਮੰਨ ਕੇ ਚੱਲ ਉੱਤੇ ਆਏ ਪਏ ਹੁੰਦੇ ਕਈ ਵਾਰੀ ਹਨਾ ਨੋਟੀਫਿਕੇਸ਼ਨਸ, ਤੇ ਉਹ ਦੇਖ ਲੈਂਦਾ ਹੁੰਦਾ ਮੈਂ। ਇੱਕ ਦੋ ਕਮੈਂਟ ਜੇ ਪਤਾ ਨਹੀਂ ਕੀ ਇੱਕ ਕਮੈਂਟ ਕਰੀ ਪਏ ਸੀ ਕਿ ਬਾਈ ਯਾਰ ਅਖੇ ਤੁਸੀਂ ਨਹੀਂ ਜਿੱਤਦੇ, ਪਤਾ ਨਹੀਂ ਕੀ ਹਿਸਾਬ ਕਿਤਾਬ ਸੀ ਹਨਾ। ਅਖੇ ਯਾਰ ਤੁਸੀਂ ਨਹੀਂ ਇੱਕ ਵੀ ਬਾਜੀ ਜਿੱਤਦੇ ਮੈਨੂੰ ਲੱਗਦਾ। ਤੇ ਨਹੀਂ ਜਿੱਤਦੇ ਬਈ, ਅਸੀਂ ਆਪ ਆਖੀ ਜਾਂਦੇ ਅਸੀਂ ਨਹੀਂ ਜਿੱਤਦੇ। ਹੁਣ ਤੁਸੀਂ ਐਂ ਦੱਸੋ ਵੀ ਮੈਂ ਕਿੱਦਣ ਕਹਿ ਕੇ ਤੁਰਿਆ ਘਰੋਂ ਵੀ ਬਈ ਅਸੀਂ ਜਿੱਤ ਕੇ ਮੁੜਨੀ ਹੈ? ਅਸੀਂ ਤਾਂ ਐਂ ਕਹਿ ਕੇ ਜਾਂਦੇ ਹੁੰਦੇ ਵੀ ਅਸੀਂ ਤਾਂ ਹਾਰਨ ਚੱਲੇ ਆ ਯਾਰ, ਸਿੱਧਾ ਹਿਸਾਬ ਕਿਤਾਬ ਆ ਹਨਾ। ਤੇ ਬਾਕੀ ਬਾਈ ਬਣੇ ਹਨਾ, ਇਹ ਕਮੈਂਟਾਂ 'ਚ ਬੋਲਣ ਨਾਲ ਕੁਝ ਨਹੀਂ ਹੁੰਦਾ ਹੈਗਾ। ਹੁਣ ਤੁਸੀਂ ਐਂ ਨਾ ਕੋਈ ਗਰਮ ਹੋਈ ਜਾਂਦਾ ਮਾੜੀ ਗੱਲ ਪਿੱਛੇ, ਤੁਸੀਂ ਬਾਜ਼ੀਆਂ ਛੱਡ ਕੇ ਵੇਖੋ, ਤੁਹਾਨੂੰ ਫੇਰ ਪਤਾ ਲੱਗੂਗਾ। ਜਿਹੜੇ ਬਾਜ਼ੀਆਂ ਨਹੀਂ ਛੱਡਦੇ, ਜਿਹੜੇ ਘਰੇ ਬੈਠੇ ਆ, ਪਾਈ ਤਾਂ ਤੁਸੀਂ ਇਕੱਲੀ ਕਣਕ ਆ ਕਬੂਤਰਾਂ ਨੂੰ, ਉਹ ਵੀ ਨਹੀਂ ਪਾਈ, ਉਹ ਵੀ ਤੁਸੀਂ ਦੂਜੀ ਪਾਈ ਆ ਝਾਰ ਵਾਲੀ ਇਕੱਲੀ ਹਨਾ। ਪਹਿਲਾਂ ਰੱਖ ਕੇ ਵੇਖੋ, ਬਦਾਮ ਪਾ ਕੇ ਵੇਖੋ, ਖੁਰਾਕਾਂ ਪਾ ਕੇ ਵੇਖੋ, 2200, 3200, 1700, 1200 ਐਂਟਰੀਆਂ ਭਰ ਕੇ ਵੇਖਿਓ ਤੇ ਫੇਰ ਗੱਲ ਕਰਿਓ ਤੁਸੀਂ ਜਿੱਤ ਹਾਰ ਦੀ, ਠੀਕ ਹੈ? ਵੀ ਉੱਥੇ ਫਿਰ ਜਿੱਤਣਾ ਹਾਰਨਾ ਮੈਟਰ ਕਰਦਾ ਕਿ ਬਾਜ਼ੀਆਂ ਛੱਡਣੀਆਂ ਮੈਟਰ ਕਰਦੀਆਂ। ਹਰੇਕ ਬੰਦਾ 2200 ਰੁਪਿਆ, ਹਰੇਕ ਬੰਦਾ 3200 ਰੁਪਿਆ ਨਹੀਂ ਭਰ ਸਕਦਾ ਹਨਾ। ਜਿਹੜਾ ਭਰਦਾ ਉਹ ਇਹੋ ਜਿਹੀ ਗੱਲ ਕਰਦਾ ਹੀ ਨਹੀਂ, ਉਹਨੂੰ ਪਤਾ ਵੀ ਕੋਈ ਵੀ ਲੰਡੂ ਪੰਜੂ ਬੰਦਾ ਨਹੀਂ ਬਾਜੀ ਤੇ ਜਾ ਸਕਦਾ। ਪਹਿਲੀ ਗੱਲ ਤਾਂ ਬਾਜੀ ਤੇ ਜਾਣ ਲਈ ਹਨਾ ਬਈ ਕਬੂਤਰ ਤਿਆਰ ਕਰਨਾ ਉਹ ਵੀ ਇੱਕ ਵੱਡੀ ਗੱਲ ਹੈ। ਵੀ ਆਪਾਂ ਕਬੂਤਰ ਨੂੰ ਬਾਜੀ ਤੱਕ ਪਹੁੰਚਦਾ ਕਰਨ ਵਾਸਤੇ ਵੀ ਬਹੁਤ ਪਾਪੜ ਵੇਲਣੇ ਪੈਂਦੇ ਆ। ਕੋਈ ਐਂ ਨਹੀਂ ਭੈਣ ਚੋਦ ਵੀ ਖੁੱਡੇ ਚੋਂ ਇੱਥੋਂ ਲਈ ਗਏ ਤੇ ਮੋਹਰ ਲਵਾ ਕੇ ਛੱਡਤਾ, ਉਹ ਨੌ ਵੀ ਨਹੀਂ ਵਜਾਉਂਦਾ ਬਈ ਉਹ ਕਬੂਤਰ।
ਹਨਾ। ਜਿੱਤ ਹਾਰ ਦੀ ਗੱਲ ਬਾਅਦ ਚ ਹੁੰਦੀ ਆ ਬਈ, ਬਾਜ਼ੀਆਂ ਛੱਡੋ, ਫੇਰ ਪਤਾ ਲੱਗੂਗਾ। ਐਂਟਰੀਆਂ ਭਰ ਕੇ ਵੇਖੋ, ਜੇ ਕੋਈ ਬੰਦਾ ਇੱਕ ਸੀਜ਼ਨ 'ਚ 20, 25, 30 ਬਾਜ਼ੀਆਂ ਹਾਰਦਾ ਵੀ ਆ ਨਾ, ਉਹ ਵੀ ਖਿਡਾਰੀ ਆ ਵੀ ਅੱਜ ਦੇ ਟਾਈਮ ਦਾ। ਹਰੇਕ ਬੰਦਾ ਛੱਡ ਨਹੀਂ ਸਕਦਾ ਬਾਜ਼ੀਆਂ, ਹਨਾ। ਤਾਂ ਕਰਕੇ ਕੋਈ ਚੱਕਰ ਨਹੀਂ, ਤੁਸੀਂ ਆਪਦੇ ਲਗੇ ਲੱਠਿਆਂ ਨੂੰ ਪਾਓ ਦਾਣੇ ਘਰੇ ਤੇ ਸਾਨੂੰ ਆਪਦਾ ਕੰਮ ਕਰਨ ਦਿਓ, ਹਨਾ। ਐਵੇਂ ਕਮੈਂਟਾਂ ਕਰਨ ਦੀ ਖੇਚਲ ਨਾ ਕਰਿਆ ਕਰੋ ਬਾਈ ਬਣੇ, ਐਵੇਂ ਮੈਂ ਮਾਂ ਭੈਣ ਇੱਕ ਕਰ ਦੂੰ ਤੁਹਾਡੀ, ਕੋਈ ਫਾਇਦਾ ਨਹੀਂ। ਫਿਰ ਮੈਨੂੰ ਐਂ ਹੁੰਦਾ ਵੀ ਜਿਹੜੇ ਦੂਜੇ ਭਰਾ ਯਾਰ ਉਹਨਾਂ ਨੂੰ ਦਿੱਕਤ ਹੁੰਦੀ ਆ, ਹਨਾ, ਐਵੇਂ ਹੈੱਡਫੋਨ ਵਗੈਰਾ ਲਾਉਣੇ ਪੈਂਦਾ ਜਾਂ ਘਰ 'ਚ ਬੈਠ ਕੇ ਵੀਡੀਓ ਦੇਖਦੇ ਆ, ਤਾਂ ਕਰਕੇ। ਬਾਕੀ ਜਿੰਨਾ ਚੁੱਪ ਰਹੀਏ ਉਨਾ ਵਧੀਆ ਹੀ ਆ, ਹਨਾ, ਤਾਂ ਕਿ ਨਹੀਂ। ਤੇ ਇੱਕ ਸੱਚ ਹੋਰ ਭਰਾ ਹਨਾ ਕੋਈ ਕਮੈਂਟ ਕਰੀ ਪਿਆ ਸੀ ਆਹ ਟੂਸੇ ਡੰਡੇ ਵਾਲੀ ਬਾਰੇ ਵੀ ਇਹ ਸੋਹਣਾ ਉੱਡਦੀ ਹੈ। ਤੇ ਇਹ ਬਈ ਹਰੀ ਟੋਰੀਅਲ ਦੀ ਭੈਣ ਹੀ ਆ ਸਕੀ ਪਿਓ ਵਾਲੇ ਪਾਸਿਓਂ। ਇਹ ਵੱਡੇ ਸ਼ਾਹ ਦੀ ਪੱਠੀ ਹੈ ਟੂਸੇ ਡੰਡੇ ਵਾਲੀ, ਇਹ ਡਿਊਟੀ ਫਿਰਦੀ ਹੈ। ਐ ਮਾੜੀ ਮੋਟੀ ਤਾਂ ਚਲੋ ਬਈ ਦੀ ਜਾਣਕਾਰੀ ਵੀ ਦਿਆ ਕਰਾਂ ਵੀ ਕਿਹੜੇ ਕਿਹੜੇ ਆ, ਕਿਹੜੇ ਕਿਹੜੇ ਆ ਕਿ ਨਹੀਂ। ਲਓ ਬਾਬਿਓ, ਇੱਕ ਕਬੂਤਰੀ ਆ ਕੇ ਬੈਠ ਗਈ ਬਈ, ਘੰਡ ਕਾਂਤ ਵਾਲੀ। ਇਹ ਆ ਕੇ ਬੈਠ ਗਈ 3 ਵਜੇ ਸਹੀ, ਹਨਾ। ਹੁਣ ਜੇ ਮੋਜਾ ਵੀ ਬਜੇ ਤਾਂ ਇਹਨੂੰ ਵੀ ਲਾਹ ਲਾਂ ਮੈਂ। ਚਲੋ ਕੋਈ ਨਾ, ਮੋਜੇ ਤੇ ਢੂਈ ਮਾਰੋ ਤੇ ਕਬੂਤਰੀ ਲਾਹ ਕੇ ਲਿਆਵਾਂ ਮੈਂ। ਲਓ ਜੀ, ਭੂਤ ਨੂੰ ਬਦਾਮ ਰੱਖ ਦਈਏ। ਆਇਆ, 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 ਆਇਆ ਪੁੱਤ, ਖਾ ਲਾ। ਤੇ ਆਹ ਕਬੂਤਰੀ ਲਾਹ ਲਿਆਂਦੀ ਵੀ ਅੰਦਰ, ਹਨਾ, ਘੰਡ ਕਾਂਤ ਵਾਲੀ। ਇਹਦੇ ਬੱਤੀ ਬੁੱਤੀ ਮਾਰਤੀ ਤੇ ਪੈਰ ਪੂਰ ਮਾੜੇ ਮੋਟੇ ਕਰਤੇ ਸੈੱਟ ਬੈੱਟ। ਆਇਆ, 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 ਆਇਆ ਪੁੱਤ। ਲਓ ਜੀ, ਮਾੜੀ ਚੁੰਝ ਲਵਾ ਚੱਲ ਗਈ ਪਾਣੀ ਜੀ ਦੀ, ਹਨਾ। ਬਸ, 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 ਵਾਧੂ ਵਾਧੂ, ਇੰਨੀ ਤਾਂ ਬੀਬੀ ਬਹੁਤ ਹੈ। ਚਲੋ ਬਈ, ਤੇ ਉਹਨੇ ਘਰੇ ਜਾ ਕੇ ਚਾਹ ਰੋਟੀਆਂ ਖਾ ਪੀ ਆਈਏ ਬਈ, ਹਨਾ। ਤੇ ਕਬੂਤਰੀਆਂ ਅਜੇ ਫਿਰਦੀਆਂ ਆਪਣੀਆਂ ਦੋਵੇਂ, ਟੂਸੇ ਡੰਡੇ ਵਾਲੀ ਵੀ ਤੇ ਟੂਸੇ ਟੌਰੀ ਵਾਲੀ ਵੀ। ਕੋਈ ਚੱਕਰ ਨਹੀਂ, ਛੇਤੀ ਛੇਤੀ ਰੋਟੀ ਪਾਣੀ ਖਾ ਕੇ ਮੁੜ ਆਉਣੇ ਬਸ। ਲਓ ਜੀ, ਮੋਜਾ ਵੀ ਆ ਗਿਆ, ਘਰੋਂ ਮੁੜ ਕੇ ਆਇਆ ਬਈ, ਜਮਾਂ ਚਾਹ ਰੋਟੀ ਛੱਡ ਕੇ, ਹਨਾ। ਮੈਂ ਕਿਹਾ ਵੀ ਪਹਿਲਾਂ ਲਾਹ ਹੀ ਦੇਈਏ ਇਹਨੂੰ, ਐਵੇਂ ਖਰਾਬ ਕਰੀ ਜਾਊਗਾ ਬਾਅਦ ਚ। ਤੇ ਕਬੂਤਰ ਬੰਨ੍ਹ ਦੇ ਬਈ ਛਤਰੀ ਤੇ ਯਾਰ, ਹਨਾ, ਕਿਉਂ ਟਾਈਮ ਕਾਫੀ ਹੋ ਗਿਆ, ਮੰਨ ਕੇ ਚੱਲੋ ਵੀ 4 ਵੱਜਣ ਵਾਲੇ ਹੈਗੇ। ਐਵੇਂ ਕਬੂਤਰਾਂ ਦਾ ਥੋੜਾ ਜਿਹਾ ਵੀ ਫਰਕ ਤਾਂ ਪੈਂਦਾ ਹੀ ਅਕਸਰ, ਹਨਾ, ਜ਼ੋਰ ਤਾਂ ਲਾਉਂਦਾ ਹੀ ਹੈ ਜਾਨਵਰ। ਤੇ ਛਤਰੀਆਂ ਤੇ ਕਬੂਤਰ ਬੈਠਾ ਹੋਵੇ ਨਾ ਇੱਕ ਅੱਧਾ, ਮੁੜ ਕੇ ਸੌਖਾ ਹੋ ਜਾਂਦਾ ਬਈ। ਆ ਛਤਰੀ ਉੱਚੀ ਕਰ ਦਿਆਂ ਮੈਂ। ਲਓ ਜੀ, ਮੋਜੇ ਨੂੰ ਪਾਣੀ ਰੱਖ ਦਈਏ ਉਹਨੇ। ਆਇਆ, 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 ਆਇਆ ਪੁੱਤ, ਪੀ ਲੂਗਾ ਤਾਂ। ਆਪਣੀ ਚਾਹ ਲਿਆਂਦੀ ਘਰੋਂ, ਬਾਕੀ ਰੋਟੀ ਖਾ ਜਾਂਦੀ। ਇੱਕ ਹੁਣ ਮੋਜਾ ਵੀ ਪਾਣੀ ਪੀਂਦਾ ਵਿਖਾ ਦਿੰਦੇ ਸਾਨੂੰ। ਬਹੁਤ ਆ ਓਏ, ਬਸ ਕਰ ਜਾ। ਬਸ, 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 ਬਾਕੀ ਬਾਅਦ ਚ ਪੀ ਪੀਣਾ। ਲਓ ਜੀ, ਤੇ ਘੰਡ ਕਾਂਤ ਨੂੰ ਰੱਜਵਾਂ ਪਾਣੀ ਪਿਆ ਦਈਏ। ਆਇਆ, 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 ਆਇਆ ਖੰਡ। ਓਕੇ ਹੋ ਗਈ ਰਿਪੋਰਟ ਬਈ। ਮੈਂ ਹੁਣ ਤਾਸ਼ ਦੀ ਮਿੱਤ ਲਾ ਲਈਏ ਹਨਾ, ਤੇ ਕਬੂਤਰੀਆਂ ਨਹੀਂ ਦਿਖੀਆਂ ਬਾਈ, ਮੰਨ ਕੇ ਚੱਲ ਵੀ ਨਿਗਾਹ ਮਾਰੀ ਜਾਂਦੇ ਆ ਬੈਠੇ। ਹੈਂ? ਇੱਕ ਕਿੱਥੇ ਫਿਰਦੀ ਹੈ?
ਦੋ ਤਾਂ ਫਿਰਦੇ ਸੀਗੇ।
ਨਹੀਂ, ਦੋ ਕਿਹੜੇ ਫਿਰਦੇ ਸੀਗੇ?
ਇੱਕ ਤਾਂ ਡੰਡੇ, ਇੱਕ।
ਉਹ ਤਾਂ ਉਦੋਂ ਦੇਖੀਆਂ ਸੀਗੀਆਂ, 10 ਮਿੰਟ ਹੋਏ ਉਹ ਗੱਲ ਨੂੰ। ਉਦੋਂ ਬਾਅਦ ਨਹੀਂ ਦੇਖੀਆਂ।
ਦਿਖਾਵਾਂ?
ਤੇ ਰਹੀ ਦੋ ਗੰਗਾ, ਉਹ ਤਾਂ ਹੈ ਨਹੀਂ, ਇਹ ਦੋ ਹੀ ਆ ਬਸ ਉਹ। ਟਾਈਮ ਹੋ ਚੁੱਕਿਆ ਬਾਬੇ, ਉਹ ਲਗਭਗ ਵੱਜ ਗਏ, 4 ਵੱਜ ਕੇ 18 ਮਿੰਟ ਹੋ ਗਏ।
ਤੇ ਦੋਵੇਂ ਚੜ੍ਹ ਆ ਗਈ ਟੂਸੇ ਡੰਡੇ ਵਾਲੀ ਤੇ ਇੱਕ ਤਾਂ ਆ ਗਈ ਬਈ, ਠੀਕ ਆ, ਹੋ ਜਾਂਦੀ ਸਾਹਮਣੇ ਟੂਸੇ ਡੰਡੇ ਵਾਲੀ ਤੇ ਟੂਸੇ ਟੌਰੀ ਵਾਲੀ ਬੈਠਣ ਆ ਗਈ ਤੇ ਇਹਨੂੰ ਬਹਾਲ ਗਏ। ਮੈਂ ਕਿਹਾ ਆਇਆ, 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 ਆਇਆ। 5 ਵੱਜਣ ਵਾਲੇ ਹੋ ਗਏ ਹਨਾ ਬਈ ਯਾਰ, ਬਹੁਤ ਟਾਈਮ ਹੋ ਗਿਆ, ਠੱਪੇ ਮਾਰਦੀ ਫਿਰਦੀ ਆ ਇਹ ਤਾਂ ਭੈਣ ਨੇ ਦੀ। ਚਲੋ ਬਹਾ ਹੀ ਲੈਨੇ ਆ ਯਾਰ। ਖੁੱਡਾ ਖੋਲਤਾ ਬਈ ਇਹਦੇ ਵਾਸਤੇ। ਇਹ ਨਾ ਮਤਲਬ ਕਈ ਵਾਰੀ ਛਤਰੀ ਤੇ ਨਹੀਂ ਬਹਿੰਦੀ, ਸਿੱਧੀ ਆਊਗੀ, ਕਿਤੇ ਨਹੀਂ ਪੈਰ ਲਾਉਣੇ, ਐ ਗੇੜੇ ਪਾਉਂਦੀ ਪਾਉਂਦੀ ਤੇ ਸਿੱਧੀ ਗੇੜੇ ਪਾਏ ਖੁੱਡੇ 'ਚ ਵੜ ਜਾਂਦੀ ਹੁੰਦੀ ਆ। ਨਹੀਂ ਬਾਬੇ ਯਾਰ, ਕਬੂਤਰ ਨਾ ਉੱਚੀਆਂ ਹੋ ਗਈਆਂ ਬਈ ਦੋਵੇਂ ਹਨਾ। ਟੂਸੇ ਟੌਰੀ ਵਾਲੀ ਵੀ ਉਹ ਦੇਖੋ ਉੱਚੀ ਹੋ ਗਈ ਤੇ ਟੂਸੇ ਡੰਡੇ ਵਾਲੀ ਵੀ ਬਾਹਲੀ ਲੰਮੀ ਜਾਣ ਲੱਗ ਗਈ ਤੇ ਸਪੇਅਰ ਛੱਡ ਦਈਏ ਆਪਣਾ ਹਨਾ, ਤਾਂ ਵਾਲੀ ਛਤਰੀ ਤੇ ਬਹਿ ਜੂਗਾ ਇਹ। ਹਾਂ, ਹੁਣ ਓਕੇ ਹੋ ਗਈ।
ਲਓ ਜੀ, ਇਹ ਡੰਡੇ ਟੂਸੇ ਵਾਲੀ, ਇਹ ਚੱਕ ਬਈ।
ਟਾਈਮ ਵੀ ਦਿਖਾ ਦੇ ਮਾੜਾ ਜਿਹਾ।
ਹਾਂਜੀ।
ਟਾਈਮ ਵੀ ਦਿਖਾ ਦੇ।
ਟਾਈਮ ਜੀ ਹੋ ਗਿਆ 5 ਵੱਜ ਕੇ ਤੇ 3 ਮਿੰਟ ਹੋ ਗਏ ਜੀ। ਡੰਡੇ ਟੂਸੇ ਵਾਲੀ ਬਹਿ ਗਈ ਤੇ ਸਪੇਅਰ ਵੀ ਬਹਿ ਗਿਆ ਆਪਣਾ।
ਉਹ ਠੱਪੇ ਮਾਰੀ ਜਾਂਦੀ ਆ ਲੈ।
ਉਹ ਮਰੀ ਠੱਪੇ।
ਆਇਆ, ਆਇਆ।
ਆ ਜਾ, ਆ ਜਾ।
ਆਇਆ।
ਆ ਜਾ, ਆ ਜਾ ਪੁੱਤ।
ਇਹ ਸਭ ਤੋਂ ਔਖੀ ਬਹਿੰਦੀ ਹੈ, ਸਭ ਤੋਂ ਔਖੀ ਬਹਿੰਦੀ ਹੈ। ਛਤਰੀ ਇੱਥੇ ਲੈ ਖੜਾ ਐ ਲੈ।
ਹਾਂ।
ਇੱਥੇ ਸਿੱਧੀ ਇੱਥੇ ਆ ਕੇ ਬੈਠਣ ਨੂੰ ਕਰਦੀ ਹੈ।
ਆ ਗਈ।
ਆਇਆ, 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 ਜਮੀ ਨਹੀਂ ਬਹਿੰਦੀ, ਘੜੀਸੇ ਹੀ ਮਾਰੀ।
ਵੇਖੀ ਲੈ, ਆਉਂਦੀ ਘੜੀਸੇ ਮਾਰੀ ਜਾਂਦੀ ਹੈ ਤੇ ਉਹਨੂੰ ਬਹਾ ਕੇ ਹੁਣ ਬਹੂਗੀ।
ਮੈਂ ਬਸ ਦੱਸਿਆ ਸੀ ਮੈਂ ਤੈਨੂੰ।
ਹਾਂ ਜੀ।
ਆਇਆ, ਆਇਆ, ਆਇਆ।
ਆਉਂਦੀ ਐ।
ਆਇਆ, ਆਇਆ, ਆਇਆ।
ਇਹ ਕਿੱਥੇ?
ਆਇਆ।
ਐਡੀ ਕਿੱਥੇ ਜਿਹੜੀ ਆਏ ਆ ਜੇ?
ਆਇਆ, ਆਇਆ।
ਲਓ ਜੀ, ਆ ਗਈ, ਆ ਗਈ, ਆ ਗਈ।
ਆਇਆ, ਆਇਆ।
ਇਹ ਮੁੜ ਜਮਾਂ ਸਿਰ ਤੋਂ ਮੁੜ ਜਾਂਦੀ ਚਾਚਾ ਜੀ।
ਹੈਂ?
ਸਿਰ ਤੋਂ ਮੁੜ ਜਾਂਦੀ ਜਮਾਂ, ਸਿਰ ਤੋਂ ਜਮਾਂ।
ਕੋਈ ਨਾ, ਕਰਾਂਗੇ ਹੱਲ।
ਕਰਾਂਗੇ।
ਇਹਦਾ ਵੀ ਕਰਾਂਗੇ ਹੱਲ।
ਆ ਗਈ, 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 ਆਏ ਓਏ।
ਆਇਆ, ਆਇਆ, ਆਇਆ।
ਜਮਾਂ ਸਿਰ ਤੋਂ ਹੀ ਮੁੜ ਗਈ ਆ ਕੇ।
ਆਇਆ। ਜਮਾਂ ਬੇਵੱਸ ਹੋਇਆ ਪਿਆ।
ਬੇਵੱਸ ਹੋਇਆ ਪਿਆ ਕੰਮ। ਹੁਣ ਆਊਗੀ।
ਆਇਆ, ਆਇਆ।
ਆ ਗਈ, ਆ ਗਈ, ਆ ਗਈ, ਆ ਗਈ।
ਆਇਆ, ਆਇਆ।
ਆ ਗਈ, ਆ ਗਈ। ਓ ਨੋ।
ਆਇਆ।
ਨੋ।
ਆਇਆ। ਇਹ ਨਾ ਜ਼ੋਰ ਜਦੋਂ ਲੱਗ ਜਾਏ।
ਹਾਂ।
ਬੱਸੋਂ ਬਾਹਰ ਹੁੰਦਾ ਕੰਮ।
ਹੁਣ ਬੱਸੋਂ ਬਾਹਰ ਵਾਲਾ ਕੰਮ ਹੀ ਹੈ।
ਬੈਠਾ ਨਹੀਂ ਜਾਂਦਾ ਮੁੜ ਕੇ। ਆਇਆ, ਆਇਆ, ਆਇਆ। ਇਹਦਾ ਮਾਰਕੀਟਿੰਗ ਵਾਲਾ ਕੰਮ ਹੀ ਆ ਬਾਹਰ ਦਾ ਇਹਦਾ।
ਬਾਹਰ ਤਾਂ ਨਾ ਜੋ ਘਰੇ ਨਹੀਂ ਬਹਿੰਦੀ ਇਹ। ਬਈ ਜਮਾਂ ਮੌਕੇ ਮਾੜੀ ਲੱਗੀ ਵੀਡੀਓ ਖੰਡ। ਬਹਿ ਗਈ। ਮਸਾਂ ਹੀ ਬੈਠੀ ਆ ਦੇ।
ਬਹਿ ਗਈ। ਕਿੰਨੇ ਵਜੇ ਬਹਿ ਗਈ?
ਬਹਿ ਗਈ, ਟਾਈਮ ਦਿਖਾ ਦਿੰਦਾ, ਇੱਕ ਮਿੰਟ ਰੁਕ ਜਾ ਮੈਂ। ਟਾਈਮ ਦਿਖਾ ਦਿੰਦਾ, ਟਾਈਮ 5 ਵੱਜ ਕੇ 23 ਮਿੰਟ, 20 ਮਿੰਟ ਵੱਧ ਕਰ ਗਈ ਜੀ।
ਲਓ ਜੀ, ਟੂਸੇ ਡੰਡੇ ਨੂੰ ਮਾੜਾ ਜਿਹਾ ਪਾਣੀ ਪਿਆ ਦਈਏ। ਆਇਆ, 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 ਆਇਆ ਪੁੱਤ। ਬਸ ਕਰਾਂ ਚੁੰਝ ਹੀ ਲਾਉਣ। ਲਓ ਜੀ, ਘੰਡ ਕਾਂਤ ਵਾਲੀ ਨੂੰ ਤੇ ਮੋਜੇ ਨੂੰ ਬਦਾਮ ਰੱਖ ਦਈਏ। ਆਇਆ, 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 ਪੁੱਤ। ਆਇਆ, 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 ਆਇਆ ਮੋਜੇ, ਤੂੰ ਵੀ ਖਾ ਲਾ। ਲਓ ਜੀ, ਇੰਨੇ ਖਾ ਲੈਣਗੇ। ਲਓ ਜੀ, ਪਹਿਲਾਂ ਤਾਂ ਘੰਡ ਕਾਂਤ ਵਾਲੀ ਨੂੰ ਪਿਆ ਦਈਏ, ਉਹ ਟੂਸੇ ਟੌਰੇ ਨੂੰ ਪਿਆ ਦਈਏ ਹਿਸਾਬ ਜਿਹਦਾ। ਆਇਆ, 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 ਆਇਆ ਪੁੱਤ। ਲੈ, ਇੰਨਾ ਕੁ ਬਹੁਤ ਹੈ ਤੇ ਹੁਣ ਇਹਨੂੰ ਰੱਜ ਮੈਂ ਧਰ ਦਈਏ। ਆਇਆ, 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 ਖੰਡ।
ਪੀ ਲਾ, ਪੀ ਲਾ, ਕੋਈ ਚੱਕਰ ਨਹੀਂ, ਜਿੰਨਾ ਪੀਣਾ ਪੀ ਲਾ, ਤੇਰਾ ਹੀ ਹੈ। ਚਲੋ ਜੀ, ਘਰੇ ਲੈ ਚੱਲੇ ਟੈਟਰਾਸਾਈਕਲਿਨ ਦਾ ਪਾਊਡਰ ਤੇ ਬਾਕੀ ਸਮਾਨ ਆਇਆ ਸੀ ਘਰੇ ਹਨਾ, ਸੀਸਾ ਸੂਸਾ ਆਇਆ ਕੋਠੀ 'ਚ ਜਿਹੜਾ ਲਾਉਣਾ ਮਤਲਬ ਵਿੰਡੋਜ਼ ਵਗੈਰਾ ਤੇ, ਉਹ ਵੀ ਲਵਾ ਦਿੰਦੇ ਆ ਮੈਂ ਕਿਹਾ ਨਾਲ ਨਾਲ। ਲਓ ਜੀ, ਵੈਰੀ ਹੋ ਥੱਲੇ ਤੇ ਬੰਦਾ ਹੀ ਦੇਤਾ ਸੀ ਥੱਲੇ। ਹੌਲੀ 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 ਹੌਲੀ, ਪਿਆਰ ਸੇ ਪਿਆਰ ਸੇ। ਲਓ ਜੀ, ਕਰੋ ਚੈੱਕ। ਕਹਿੰਦੇ ਕੰਮ ਪੂਰਾ ਜੋਰਾਂ ਸ਼ੋਰਾਂ ਤੋਂ ਚੱਲੀ ਜਾਂਦਾ ਮੇਰੇ ਵੀਰੋ ਹਨਾ, ਬਸ ਕਦੇ ਵਿਖਾਉਣ ਦਾ ਟਾਈਮ ਨਹੀਂ ਲੱਗਿਆ ਤੇ ਤਿਆਰੀ ਪੂਰੀ ਹੈ ਜਮਾਂ, ਓਕੇ ਰਿਪੋਰਟਾਂ ਹੋਈਆਂ ਪਈਆਂ। ਡੋਰ ਡੂਰ ਲਾ ਦੇ ਕਾਫੀ ਸਮਾਨ ਸਮੂਨ, ਉਧਰ ਸੀਸਾ ਵੀ ਲਾਤਾ ਉੱਥੇ। ਚਲੋ ਇਹ ਵਿਹਲੇ ਟਾਈਮ ਕਰਾਂਗੇ। ਇਧਰ ਇਹਨਾਂ ਨੂੰ ਪਾਤਾ ਮਿਨਰਲ ਠੰਡਾ ਵਾਟਰ, ਕਬੂਤਰਾਂ ਨੂੰ ਵੀ ਤੇ ਕਬੂਤਰਾਂ ਨੂੰ ਵੀ, ਠੀਕ ਆ ਬਾਬਿਓ। ਇਧਰ ਕਬੂਤਰ ਪੀ ਜਾਂਦੇ ਆ, ਇਧਰ ਜੜ ਦਈਏ ਖੁੱਡਾ। ਆਇਓ ਆਇਓ ਆਇਓ। ਲਓ ਜੀ, ਇਧਰ ਮੋਜੇ ਨੂੰ ਵੀ ਕਣਕ ਰੱਖ ਦਈਏ ਤੇ ਇਧਰ ਘੰਡੇ ਨੂੰ ਵੀ ਕਣਕ ਰੱਖ ਦਈਏ, ਓਕੇ। ਤੇ ਨਾਲ ਨਾਲ ਪਾਣੀ ਵੀ ਰੱਖ ਦਈਏ ਇਹਨਾਂ ਨੂੰ, ਫਿਰ ਖੁੱਡੇ ਛੱਡ ਦਿਆਂਗੇ ਡਕਾ ਕੇ ਹਨਾ। ਇੱਕ ਮਿੰਟ, ਇੱਧਰ ਇਹਦਾ ਪਾਣੀ ਚੱਕ ਕੇ ਇਹਨੂੰ ਮੋਜੇ ਨੂੰ ਰੱਖ ਦਿੰਦੇ ਆ ਥੱਲੇ। ਆਇਆ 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 ਪੁੱਤ ਮੋਜੇ, ਪੀਓ ਖਾਓ ਐਸ਼ ਕਰੋ। ਹੁਣ ਮੈਂ ਘਰ ਵਾਲੇ ਕਬੂਤਰਾਂ ਨੂੰ ਮੈਂ ਲਓ ਜੀ, ਤੇ ਟੈਟਰਾਸਾਈਕਲਿਨ ਦਾ ਪਾਊਡਰ ਪਾਤਾ ਬਈ ਇੱਧਰ ਕਬੂਤਰਾਂ ਵਾਲੇ ਪਾਸੇ ਤੇ ਧਰਦੇ ਆ ਪਾਣੀ। ਤੇ ਇੱਧਰ ਇਹਨਾਂ ਕਿ ਕਬੂਤਰਾਂ ਵਾਲੇ ਪਾਸੇ ਵੀ ਪਾ ਦਈਏ ਆਪਾਂ ਹਨਾ, ਤੈਨੂੰ ਚੰਗੀ ਤਰ੍ਹਾਂ ਕਰ ਲਈਏ ਮਿਕਸ ਬਾਬੇ। ਲਓ ਜੀ, ਰੱਖਤਾ ਇੱਧਰ ਪਾਣੀ ਕਬੂਤਰਾਂ ਨੂੰ ਤੇ ਦਾਣਾ ਪਾਣੀ ਇਧਰ ਬਈ ਕਬੂਤਰ ਕਬੂਤਰਾਂ ਦਾ ਕਲੀਅਰ ਹੈ। ਲਾ ਦਈਏ ਲੌਕ ਇਹਨਾਂ ਨੂੰ, ਛੱਡ ਦਈਏ ਜੀ ਇੱਧਰ ਹਰੇ ਘੰਡ ਗੁਲਾਬੀ ਕਾਂਤਲੀ ਡੱਕ ਗਈ ਬਦਾਮਾਂ ਦਾਣਿਆਂ ਨਾਲ। ਤੇ ਮੋਜਾ ਬੋਕ ਵੀ ਰੱਜ ਗਿਆ ਆਪਣਾ, ਇਹਨੂੰ ਵੀ ਚੱਕ ਲਈਏ। ਲਓ ਜੀ, ਇਹਨੂੰ ਵੀ ਛੱਡ ਦਈਏ ਇਧਰ ਇਹਦੇ ਖੁੱਡੇ 'ਚ। ਆਇਆ ਆਇਆ ਆਇਆ। ਲਓ ਜੀ, ਇਹਨੂੰ ਰੱਜਵਾਂ ਪਾਣੀ ਪਿਆ ਦਈਏ। ਪੀ ਲਾ ਪੀ ਲਾ, ਜਿੰਨਾ ਪੀਣਾ, ਕੋਈ ਚੱਕਰ ਨਹੀਂ। ਲੈ ਕੌਲੀ ਤੇਰੇ ਹੁਣ ਵਿੱਚ ਹੀ ਪਈ ਹੈ ਪਿੰਜਰੇ ਦੇ। ਤੇ ਹੁਣ ਉਹਨੇ ਮੈਂ ਤਾਸ਼ ਦੀ ਵਿੱਚ ਲਾਇਆ ਬਈ ਇੱਕ ਛੇਤੀ ਛੇਤੀ, ਮੈਨੂੰ ਬੰਦੇ ਉਡੀਕੀ ਜਾਂਦੇ ਮੇਰੇ ਹਨਾ, ਤੇ ਨਹੀਂ ਫਿਰ ਨਾਰਾਜ਼ ਹੋ ਜਾਣਗੇ ਨਾ, ਤਾਂ ਕਰਕੇ। ਉਹ ਦੇਖੋ ਬੈਠੇ ਐ ਮੇਰੀ ਮਿੱਤ ਪਾਈ। ਲਓ ਜੀ, ਰੱਖੀ ਜਿਹੜੀਆਂ ਦੋ ਕਬੂਤਰਾਂ ਰਹਿ ਗਈਆਂ ਸੀ ਇਹਨਾਂ ਨੂੰ ਵੀ ਬਦਾਮ ਹਨਾ, ਪਾਣੀ ਪੂਣੀ ਲੇਟ ਖਿੱਚਿਆ ਬਈ ਇਹਨਾਂ ਨੇ, ਜ਼ੋਰ ਲਾ ਕੇ ਆਈਆਂ ਸੀਗੀਆਂ। ਆਇਓ ਆਇਆ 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 ਆਇਆ। ਲਓ ਜੀ, ਟੂਸੇ ਡੰਡੇ ਵਾਲੇ ਨੂੰ ਤਾਂ ਰੱਖ ਤੇ, ਤੇ ਦੂਜੀ ਦੇ ਆਪਣੀ ਦੇ ਟੂਸੇ ਟੌਰੀ ਵਾਲੇ ਦੇ ਕੱਟ ਦਿੰਦੇ ਹੈਗੇ ਆਪਾਂ। ਆਇਆ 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 ਪੁੱਤ, ਆਇਆ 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 ਆਇਆ। ਲਓ ਜੀ, ਗੁਲਾਬੀ ਟੂਸੇ ਟੌਰੀ ਵਾਲੇ ਨੂੰ ਵੀ ਰੱਖ ਤੇ ਬਦਾਮ। ਲਓ ਬਾਬਿਓ, ਕਬੂਤਰੀਆਂ ਦਾ ਦਾਣਾ ਪਾਣੀ ਹੋ ਗਿਆ ਬਈ, ਭਰ ਲਏ ਪੇਟੇ ਇਹਨਾਂ ਨੇ ਤੇ ਛੱਡ ਦਈਏ ਖੁੱਡੇ 'ਚ। ਚਲੋ ਖੰਡੋ, ਚਲੋ ਚਲੋ ਚਲੋ। ਓਕੇ ਹੋ ਗਈ ਰਿਪੋਰਟ ਬਾਬਿਓ। ਤੇ ਹੁਣ ਚੱਲੀਏ ਬਈ ਘਰੇ ਆਪਾਂ ਵੀ ਹਨਾ, ਨਹਾ ਧੋ ਆਈਏ, ਰੋਟੀ ਵਗੈਰਾ ਤਾਂ ਖਾ ਆਂਦੀ ਸੀ ਬਸ, ਫਿਰ ਉਦੋਂ ਬਾਅਦ ਆ ਕੇ ਵਲੌਗ ਦੀ ਐਂਡਿੰਗ ਕਰਾਂਗੇ। ਹਾਂਜੀ ਬਾਬਿਓ, ਆ ਗਏ ਸੀ ਵੀ ਇੱਧਰਲੇ ਘਰੇ ਨਹਾ ਧੋ ਕੇ, ਫਰੈਸ਼ ਹੋ ਕੇ ਦੋ ਦਿਨਾਂ ਤੋਂ ਬਈ। ਤੇ ਖੁੱਡਿਆਂ ਦੇ ਲਾਈਟ ਲੂਟ ਕਰਤੇ ਬੰਦ ਬਈ ਟਾਈਮ ਨਾਲ ਹੀ ਹਨਾ। ਉਧਰਲੇ ਦਾ ਵੀ ਕਰਤਾ, ਬੈਠਕ ਵਾਲਿਆਂ ਦਾ ਵੀ। ਕਬੂਤਰਾਂ ਨੂੰ ਵੀ ਰੈਸਟ ਜ਼ਰੂਰੀ ਆ ਹਨਾ। ਵੀ ਮੰਨ ਕੇ ਚੱਲ ਕੋਈ ਨਾ ਕੋਈ ਕਮੀਆਂ ਲੱਭੀ ਜਾਂਦੇ ਆਪਾਂ ਵੀ ਕੀ ਚੱਕਰ ਆ ਯਾਰ ਹਨਾ। ਵੀ ਸੋਚਣ ਵਾਲੀ ਗੱਲ ਆ ਯਾਰ, ਕਈ ਕਬੂਤਰ ਮੰਨ ਕੇ ਚੱਲ ਆਪਾਂ ਵੀ ਆਥਣ ਨੂੰ ਦਾਣੇ ਪਾਉਣੇ ਆ, ਉਹ ਤੜਕੇ ਨੂੰ ਵੀ ਸਾਫ਼ ਹੁੰਦੇ ਆ। ਹੁਣ ਆਪਣਾ ਡੇਲੀ ਦਾ ਰੂਟੀਨ ਆ ਵੀ ਅੱਜ ਦਿਨ ਦੇ ਲਗਭਗ 12 ਵਜੇ ਨੂੰ ਆਪਾਂ 1 ਵਜੇ ਨੂੰ ਦਾਣਿਆਂ ਦਾ, ਬਦਾਮਾਂ ਦਾ ਕੰਮ ਕਲੀਅਰ ਕਰਕੇ ਹਨਾ, ਵੀ ਸਭ ਕੁਝ ਸਾਫ਼ ਕਰ ਦੇਣਾ ਖੁੱਡਾ। ਪਾਣੀ ਹੁੰਦਾ ਖੁੱਡੇ 'ਚ ਇਕੱਲਾ। ਵੀ ਯਾਰ ਅੱਜ ਦੇ 12 ਵਜੇ ਦੇ ਦਾਣੇ ਖਾਧੇ, 6 ਘੰਟੇ ਉਹ ਹੋ ਗਏ, 12 ਘੰਟੇ ਹੋ ਗਏ, 18 ਘੰਟੇ ਨਹੀਂ ਕਬੂਤਰ ਸਾਫ਼ ਹੁੰਦਾ ਬਈ। ਇਹ ਕਿਹੜੀ ਕਿਤਾਬ 'ਚ ਲਿਖਿਆ ਹੈ ਨਾ? ਕੋਈ ਨਾ ਕੋਈ ਦੇਸੀ ਟੋਟਕਾ ਅਜ਼ਮਾਉਣਾ ਪਊ ਬਾਬਿਓ ਹਨਾ। ਚਲੋ ਬਣਾਵਾਂਗੇ, ਤੁਹਾਨੂੰ ਵੀ ਦੱਸਾਂਗੇ ਨਾ ਵੀ ਬਈ ਕੀ ਹਿਸਾਬ ਕਿਤਾਬ ਹੁੰਦਾ। ਤੇ ਉਹਦੇ ਨਾਲ ਕਬੂਤਰ ਸਾਫ਼ ਹੋਣ ਲੱਗ ਜਾਂਦੇ ਆ। ਹਫ਼ਤੇ 'ਚ ਦੋ ਕੁ ਦਿਨ ਪਾ ਦੇ ਪਾਣੀ 'ਚ, ਕਾੜ੍ਹਾ ਜਿਹਾ ਬਣਦਾ ਹੁੰਦਾ ਇੱਕ ਹਨਾ। ਆਪਣੇ ਤੋਂ ਪਰਦਾ ਜਿਹਾ ਰੱਖਿਆ ਹੁੰਦਾ, ਆਪਾਂ ਤਾਂ ਸਿੱਧਾ ਤੁਹਾਨੂੰ ਦੱਸ ਹੀ ਦਿੰਦੇ ਵੀ ਜਿਹੜੀ ਗੱਲ ਹੁੰਦੀ ਹੈ ਨਾ। ਤੇ ਚਲੋ ਠੀਕ ਹੈ ਜੀ, ਕੱਲ੍ਹ ਨੂੰ ਮਿਲਦੇ ਹਾਂ, ਦੇਖਦੇ ਹਾਂ ਕੀ ਬਣਦਾ ਹੈਗਾ। ਥੱਕੇ ਪਏ ਆ, ਸੌਂਨੇ ਸੁੰਨੇ ਆ ਬਈ। ਬਾਏ ਬਾਏ ਸਾਰੇ ਵੀਰਾਂ ਨੂੰ। ਲਓ ਬਾਬਿਓ, ਪਤਾ ਹੀ ਨਹੀਂ ਕੀ ਸੀਨ ਚੱਲੀ ਜਾਂਦਾ ਬਈ, ਬੁਰਾ ਹਾਲ ਹੋਇਆ ਪਿਆ, ਪਤਾ ਨਹੀਂ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਇੰਨਾ ਤਾਂ ਚੱਲਦਾ ਹੀ ਰਹਿੰਦਾ ਹੈ। ਕੈਰਮ ਬੋਰਡ ਖੇਡਦੇ, ਜੈਂਕੇ ਮਾਰਦਾ ਖੇਡਦਾ ਖਤਰੇ ਨਾਲ। ਏ ਬਈ, ਕੁਰਕੁਰੇ ਖਾਓ, ਐਸ਼ ਕਰੋ ਬਾਬਿਓ, don't worry, ਆਪਾਂ ਸੈੱਟ ਹੈ।